ਵਿੱਚ ਮੌਸਮ ਖਰਾਬ ਨੂੰ ਲੈ ਕੇ ਜਿੱਥੇ ਕਣਕ ਦੀ ਆਮਦ ਮੰਡੀਆਂ ਵਿੱਚ ਉਹ ਦੇਰੀ ਨਾਲ ਜਿਹੜੀ ਸ਼ੁਰੂ ਹੋਈ ਹੈ, ਕਿਉਂਕਿ ਕਿਸਾਨਾਂ ਦੀ ਜਿਹੜੀ ਹੈ ਕਣਕ ਦੀ ਜਿਹੜੀ ਹੈ ਸਰਕਾਰੀ ਖਰੀਦ ਉਹ ਸਰਕਾਰ ਵੱਲੋਂ 1 ਤਰੀਕ ਤੋਂ ਸ਼ੁਰੂ ਕਰ ਦਿੱਤੀ ਗਈ ਸੀ, ਲੇਕਿਨ ਅੱਜ 19 ਤਰੀਕ ਆ। ਹੁਣ ਆਮਦ ਤੁਸੀਂ ਦੇਖ ਸਕਦੇ ਹੋ ਮੰਡੀਆਂ 'ਚ ਆਮਦ ਜਿਹੜੀ ਪੂਰੀ ਤਰ੍ਹਾਂ ਜਿਹੜੀ ਆ ਚੁੱਕੀ ਹੈ ਤੇ ਕਿਸਾਨ ਜਿਹੜੇ ਆ ਮੰਡੀਆਂ ਵਿੱਚ ਬੈਠੇ ਵੀ ਹੋਏ ਨੇ। ਲੇਕਿਨ ਬਦਕਿਸਮਤੀ ਇਹ ਹੈ ਵੀ ਮੌਸਮ ਉੱਪਰੋਂ ਖਰਾਬ ਹੋ ਰਿਹਾ, ਲੇਕਿਨ ਉਸ ਦੇ ਬਾਵਜੂਦ ਵੀ ਕਿਸਾਨਾਂ ਦੀ ਜਿਹੜੀ ਹੈ ਫਸਲ ਦੀ ਖਰੀਦ ਜਿਹੜੀ ਹੈ ਸਰਕਾਰੀ ਉਹ ਨਹੀਂ ਹੋ ਪਾ ਰਹੀ, ਜਿਸ ਕਰਕੇ ਕਿਸਾਨ ਕਾਫੀ ਦਿਨਾਂ ਤੋਂ ਇੱਥੇ ਬੈਠੇ ਆ ਤੇ ਪਰੇਸ਼ਾਨ ਜਿਹੜੇ ਆ ਉਹ ਨਜ਼ਰ ਆ ਰਹੇ ਆ। ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਿਰ ਉਹਨਾਂ ਦੀ ਪਰੇਸ਼ਾਨੀ ਕੀ ਹੈ। ਬਾਪੂ ਜੀ, ਕੀ ਪਰੇਸ਼ਾਨੀ ਹੈ ਤੇ ਕਿੰਨੇ ਦਿਨਾਂ ਤੋਂ ਬੈਠੇ ਹੋ?
5-6 ਦਿਨ ਹੋ ਗਏ ਨੇ ਬੈਠਿਆਂ ਨੂੰ, ਸਰਕਾਰ ਇਸ ਪਾਸੇ ਧਿਆਨ ਹੀ ਨਹੀਂ ਦੇ ਰਹੀ। ਉੱਤੋਂ ਮੌਸਮ ਖਰਾਬ ਹੁੰਦਾ ਜਾਂਦਾ, ਕਣਕ ਚੱਕਣ ਦਾ ਨਾਂ ਹੀ ਨਹੀਂ ਲੈ ਰਹੀ।
ਹੁਣ ਮਤਲਬ ਕਣਕ ਜੇ ਹੁਣ ਮੌਸਮ ਫਿਰ ਖਰਾਬ ਹੋ ਗਿਆ, ਪਹਿਲਾਂ ਤਾਂ ਲੇਟ ਆਏ ਹੋ, ਠੀਕ ਹੈ, ਤੇ ਹੁਣ ਫਿਰ ਮਤਲਬ ਕਿ ਮੌਸਮ ਖਰਾਬ ਹੋ ਰਿਹਾ ਤੇ ਫਿਰ ਕਿੰਨੀ ਪਰੇਸ਼ਾਨੀ ਹੈ, ਕਿੰਨਾ
ਤੇ ਫਿਰ ਇੱਥੇ ਪਈ ਰਹੇਗੀ ਤੇ ਰੁਲੀ ਜਾਏਗੀ, ਹੋਰ ਕੀ ਹੋਵੇਗਾ? ਉਹੀ ਹੋਵੇਗਾ ਕਿਆ।
ਖਰੀਦ ਹੋਣੀ ਚਾਹੀਦੀ ਹੈ।
ਖਰੀਦ ਹੋਣੀ ਚਾਹੀਦੀ ਹੈ। ਅਸੀਂ ਤਾਂ ਨੇ ਵੀ ਸਾਨੂੰ ਅੱਜ ਹੀ ਤੋਰਨਾ, ਅਸੀਂ ਘਰ ਨੂੰ ਜਾਣ ਵਾਲੇ ਬਣੀ ਆ। ਇੱਥੇ 5-6 ਦਿਨ ਜ਼ਰੂਰ ਅਸੀਂ ਮੱਛਰ ਉਡਾਉਣਾ ਹੈ। ਮੱਛਰ ਇੱਥੇ ਬਹੁਤ ਰਾਤ ਨੂੰ ਮੰਡੀਆਂ ਦੇ ਵਿੱਚ ਕੋਈ ਇੱਧਰੋਂ ਡੰਗਰ ਆ ਜਾਂਦਾ, ਕੋਈ ਇੱਧਰੋਂ ਅਵਾਰਾ ਡੰਗਰ ਆ ਜਾਂਦਾ ਤੇ ਪੈਂਦੇ ਨੇ ਆਣ ਆਣ ਕੇ, ਤੇ ਨਾ ਸੌਂਦਾ ਤੇ ਨਾ ਬਹੀਦਾ।
ਕੀ ਕਹਿੰਦੇ ਕੀ ਹੈ?
ਕਹਿਣਾ ਕੀ ਹੈ ਜੀ, ਇਹ ਕਣਕਾਂ ਗਿੱਲੀਆਂ, ਬਾਰਦਾਨਾ ਨਹੀਂ ਆਇਆ, ਬਾਰਦਾਨਾ ਨਹੀਂ ਮਿਲਦਾ ਪਿਆ ਬਾਹਰ।
ਬਾਰਦਾਨੇ ਦੀ ਪਰੇਸ਼ਾਨੀ ਦੱਸੀ ਜਾ ਰਹੀ ਹੈ ਤੇ ਇੱਕ ਮੌਸਮ ਜੀ ਜਿਹੜੀ ਹੈ ਉਹ ਬਹਾਨਾ ਜਿਹੜਾ ਅਧਿਕਾਰੀਆਂ ਦੇ ਕੋਲ ਜਿਹੜਾ ਰਟਿਆ ਰਟਾਇਆ ਹੁੰਦਾ ਉਹ ਵੀ ਕਹਿੰਦੇ ਦਿਖਾਈ ਦੇ ਰਿਹਾ। ਬਾਪੂ ਜੀ, ਕੀ ਮੁਸ਼ਕਲ ਆ ਰਹੀਆਂ?
ਮੁਸ਼ਕਲਾਂ ਜੀ, ਬੈਠੇ 5-7 ਦਿਨ ਹੋ ਗਏ ਇੱਥੇ, ਮੁਸ਼ਕਲਾਂ ਨੇ ਢੇਰੀਆਂ, ਉੱਤੋਂ ਮੌਸਮ ਖਰਾਬ ਆ।
ਕੀ ਕਹਿੰਦੇ ਆ ਅਧਿਕਾਰੀ, ਕੀ ਕਹਿੰਦੇ?
ਅਧਿਕਾਰੀ ਕਹਿੰਦੇ ਵੀ ਇਹ ਖਰੀਦ ਨਹੀਂ ਹੈਗੀ, ਕਦੇ ਕਹਿੰਦੇ ਬਾਰਦਾਨਾ ਨਹੀਂ ਆਇਆ।
ਤੇ ਫਿਰ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਕਿਸਾਨ ਦੀ ਫਸਲ ਤਾਂ ਰੁਲ ਜਾਏਗੀ।
ਇਹ ਤਾਂ ਫਿਰ ਅੱਗੇ ਹੀ ਜਾਂਦਾ ਜੀ, ਜੋ ਕਣੀਆਂ ਪੈ ਗਈਆਂ ਤੇ ਉਦੋਂ ਕੰਮ ਬਹੁਤ ਖਰਾਬ ਹੋ ਜਾਣਾ।
ਦੇਖੋ, ਮੌਸਮ ਦੀ ਖਰਾਬੀ ਹੈ ਤੇ ਕਿਸਾਨਾਂ ਦੀ ਤੁਸੀਂ ਦੇਖਿਆ ਵੀ ਕਿਸਾਨ ਕਿਵੇਂ ਪਰੇਸ਼ਾਨ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਜਿਹੜੀ ਬਾਰਦਾਨਾ ਨਹੀਂ ਹੈਗਾ ਤੇ ਕਰੀਬ ਤੁਹਾਡੀ ਫਸਲ ਦੇ ਵਿੱਚ ਜਿਹੜੀ ਆ ਕਣਕ ਵਿੱਚ ਮੋਇਸਚਰ ਜ਼ਿਆਦਾ, ਜਿਸ ਕਰਕੇ ਖਰੀਦ ਜਿਹੜੀ ਨਹੀਂ ਹੋ ਪਾ ਰਹੀ। ਲੇਕਿਨ ਇਹ ਚੀਜ਼ਾਂ ਪਹਿਲਾਂ ਸਰਕਾਰਾਂ ਨੂੰ ਸੋਚਣੀਆਂ, ਪ੍ਰਸ਼ਾਸਨ ਨੂੰ ਚਾਹੀਦੀਆਂ ਵੀ ਉਦੋਂ ਜਦੋਂ ਮੰਡੀਆਂ ਵਿੱਚ ਕਣਕ ਆ ਜਾਂਦੀ ਹੈ, ਜਦੋਂ ਆਮਦ ਆ ਜਾਂਦੀ ਹੈ, ਤਾਂ ਉਹਦੀ ਖਰੀਦ ਨਾਲੋਂ ਨਾਲ ਜਿਹੜੀ ਸ਼ੁਰੂ ਹੋਣੀ ਚਾਹੀਦੀ ਆ। ਲੇਕਿਨ ਕਿਸਾਨਾਂ ਨੂੰ ਇੱਥੇ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਜੋ ਵੱਡੀ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਦਰਪੇਸ਼ ਜਿਹੜਾ ਕਿਸਾਨਾਂ ਦੇ ਆ ਰਿਹਾ। ਤੁਸੀਂ ਦੇਖ ਸਕਦੇ ਹੋ ਆਪਣੇ ਬਿਸਤਰੇ ਮੰਜੇ ਜਿਹੜੇ ਇੱਥੇ ਰੱਖੇ ਹੋਏ ਨੇ, ਇੱਥੇ ਵਿਚਾਰੇ ਆ ਕੇ ਬੈਠੇ ਨੇ ਕਾਫੀ ਦਿਨਾਂ ਦੇ। ਇੱਥੇ ਮੱਛਰ ਦੀ ਵੀ ਪਰੇਸ਼ਾਨੀ ਨਜ਼ਰ ਆ ਰਹੀ ਹੈ, ਡੰਗਰਾਂ ਨੂੰ ਵੀ ਪਰੇਸ਼ਾਨ ਕਰ ਰਿਹਾ ਜਾਂ ਉਹਨਾਂ ਦੀ ਫਸਲ ਜਿਹੜੀ ਹੈ ਕਣਕ ਜਿਹੜੀ ਮੰਡੀਆਂ 'ਚ ਪਈ ਆ ਉਹ ਰੁਲਦੀ ਦਿਖਾਈ ਦੇ ਰਹੀ ਹੈ। ਲੇਕਿਨ ਜਿਹੜੇ ਹਾਲਾਤ ਬਣਦੇ ਜਾ ਰਹੇ ਨੇ, ਕੋਈ ਜੇ ਮੌਸਮ ਵਿਭਾਗ ਦੀ ਗੱਲ ਕਰੀਏ ਤੇ ਮੌਸਮ ਜਿਹੜਾ ਵੀ 2-3 ਦਿਨਾਂ 'ਚ ਖਰਾਬੀ ਜਿਹੜੀ ਦੱਸੀ ਜਾ ਰਹੀ ਹੈ। ਜੇ ਬਾਰਿਸ਼ ਹੁੰਦੀ ਆ ਤੇ ਇਹਨਾਂ ਦੀ ਫਸਲ ਹੈ ਤੇ ਹੋਰ ਜਿਹੜੀ ਗਿੱਲੀ ਹੋ ਜਾਏਗੀ ਤੇ ਮੰਡੀਆਂ ਵਿੱਚ ਹੀ ਰੁਲਦੀ ਰਹਿ ਜਾਏਗੀ। ਵੀ ਕਿਸਾਨ ਅੱਗੇ ਹੀ ਜਿਹੜਾ ਕਰਜ਼ੇ ਦੀ ਮਾਰ ਝੇਲਦਾ ਪਿਆ ਤੇ ਉਹਨੂੰ ਹੋਰ ਜਿਹੜੀ ਹੈ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ ਤੇ ਉਹਨਾਂ ਦੀ ਕਰਜ਼ੇ ਦੀ ਜਿਹੜੀ ਪੰਡ ਹੈਗੀ ਆ ਹੋਰ ਜਿਹੜੇ ਸਿਰਾਂ ਤੇ ਭਾਰੀ ਹੁੰਦੀ ਜਾਏਗੀ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।